ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ। ਦੇਖੋ ਜੀ, ਕਾਟਨ ਦੇ ਵਿੱਚ ਸੂਟ ਹੈ ਜੀ, ਪ੍ਰਿੰਟ ਕਮੀਜ਼ ਆਊਗੀ, ਸਲਵਾਰ ਵਰਕ ਦਾ ਰਿਵਾਜ ਹੈ ਜਿਹੜਾ ਸਭ ਤੋਂ ਵੱਧ। ਲਓ ਜੀ, ਬਾਟਮ ਵਰਕ ਦਾ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ, ਪੌਂਚੇ ਤੇ ਕਢਾਈ ਆਊਗੀ। ਰੰਗ ਜਿਹੜੇ ਤੁਹਾਨੂੰ ਚਾਰ ਪੰਜ ਤਾਂ ਇਹੋ ਜਿਹੇ ਦਿਖਾਊਂ ਜਿਹੜੇ ਸਭ ਤੋਂ ਵੱਧ ਵਿਕ ਰਹੇ ਨੇ ਮੇਰੇ ਲਵੇ। ਆਹ ਦੇਖੋ ਜੀ, ਮਸਟਰਡ ਸਲਵਾਰ ਨਾਲ ਆਊਗਾ, ਪੌਂਚੇ ਤੇ ਕਢਾਈ ਆਊ। ਦੇਖੋ ਜੀ, ਬਹੁਤ ਸੋਹਣੇ ਰੰਗ ਨੇ। ਰੇਟ ਤੁਸੀਂ ਹਿੱਲ ਜਾਓਗੇ ਸੁਣ ਕੇ ਜੀ। ਮਾਰਕੀਟ ਵਿੱਚ 800 900 ਤੋਂ ਘੱਟੋ ਘੱਟ ਮਿਲਦੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਆਹ ਦੇਖੋ, ਸਭ ਤੋਂ ਵੱਧ ਇੱਕ ਰੰਗ ਆਹ ਵਿਕਦਾ ਜੀ, ਇੱਕ ਨੀਚੇ ਵਾਲਾ ਰੰਗ ਸਭ ਤੋਂ ਵੱਧ ਵਿਕਦਾ। ਇਹਦੇ ਨਾਲ ਸਲਵਾਰ ਆ ਗਈ ਨਾਭੀ ਰੰਗ ਦੀ। ਦੇਖੋ ਜੀ, ਬਾਟਮ ਤੇ ਵਰਕ ਹੈ ਪੌਂਚਿਆਂ ਦੇ ਉੱਤੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਲਓ ਜੀ, ਜਿਨ੍ਹਾਂ ਨੇ ਬੁੱਕ ਕਰਨਾ ਹੈ। ਇਹ ਰੰਗ ਸਾਰੇ ਟੌਪ ਦੇ ਰੰਗ ਨੇ, ਕਾਟਨ ਦਾ ਸਟੱਫ ਆਊਗਾ ਜੀ। ਲਓ ਜੀ, ਸੇਲ ਦੀ ਆਫਰ ਸ਼ੁਰੂ ਹੋ ਗਈ ਜੀ। ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਦੇਖੋ ਕਿੰਨੇ ਸੋਹਣੇ ਬਾਟਮਾਂ ਤੇ ਵਰਕ ਕਰਿਆ ਹੋਇਆ। ਇਹ ਰੰਗ ਸਭ ਤੋਂ ਵੱਧ ਵਿਕ ਰਿਹਾ ਇਸ ਟਾਈਮ। ਇਹ ਨਵੇਂ ਰੰਗ ਨੇ ਜੀ, ਕਾਟਨ ਦੇ ਰਿਓਨ ਦੇ ਵਿੱਚ ਸਟਾਰਟ ਕੀਤਾ ਕੱਪੜਾ, ਬਹੁਤ ਸੋਹਣਾ ਜੀ। ਪ੍ਰਾਈਸ ਹੈਗਾ 400 ਤੇ 50 ਰੁਪਏ ਜੀ। 400 ਤੇ 50 ਰੁਪਏ ਦੇ ਵਿੱਚ ਕਾਟਨ ਦਾ ਸੂਟ ਹੈ, ਸਲਵਾਰ ਵਰਕ ਦਾ, ਪੌਂਚੇ ਤੇ ਵਰਕ ਹੈ ਜੀ। ਕੱਲੀ ਕਢਾਈ ਨਹੀਂ ਹੁੰਦੀ 450 ਚ। ਪੌਂਚੇ ਵਰਕ ਵਾਲਾ ਸੂਟ 450 ਰੁਪਏ ਦੇ ਵਿੱਚ ਕਰਤਾ। 6 ਜੁਲਾਈ ਤੋਂ ਸੇਲ ਸ਼ੁਰੂ ਹੈ ਜੀ, ਕੱਲ ਨੂੰ ਪਹਿਲਾ ਦਿਨ ਹੈ ਸੇਲ ਦਾ ਜੀ। ਸੋ ਲਓ ਜੀ, ਤੁਹਾਨੂੰ ਕੱਪੜੇ ਨਿਗਾਹ ਕਰਾਉਣ ਲੱਗਿਆ ਦੋ ਚਾਰ। ਬਾਟਮ ਵਰਕ ਵਾਲਾ ਸੂਟ ਹੈ 450 ਰੁਪਏ ਦਾ ਜੀ। ਲਓ ਜੀ, ਜਲਦੀ ਜਲਦੀ ਕਰ ਲਓ ਬੁੱਕ ਜੀ। ਪਹੁੰਚੋ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ। 450 ਰੁਪਏ ਦਾ ਜੀ। ਜਿਨ੍ਹਾਂ ਨੇ ਘਰੇ ਬੈਠੇ ਮੰਗਾਉਣਾ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲੈ ਲਾਂਗੇ। 60 ਰੁਪਏ ਸ਼ਿਪਿੰਗ ਹੈ ਜੀ, 450 ਸੂਟ ਹੈ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊਗਾ ਜੀ।